ਫਿਜ਼ੀਓਥੈਰੇਪਿਸਟ ਇੱਕ ਇਸ ਤਰ੍ਹਾਂ ਦੀ ਆਰਟ, ਜਿਹਨੂੰ ਮੈਂ ਆਰਟ ਕਹਾਂਗਾ, ਜਿਹੜਾ ਕਿ ਤੁਹਾਡੇ ਸਰੀਰ ਦੇ ਢਾਂਚੇ ਨੂੰ ਦਰੁਸਤ ਕਰਦਾ ਹੈ, ਉਹ ਉਸ ਜਗ੍ਹਾ ਤੇ ਲਿਆਂਦਾ ਹੈ ਜਿੱਥੇ ਹੋਣਾ ਚਾਹੀਦਾ ਹੈ। ਤੇ ਇਸ ਤਰ੍ਹਾਂ ਦਾ ਜਿਹੜਾ ਇਹ ਇਲਾਜ ਹੈ, ਉਹ ਲੱਖਾਂ ਰੁਪਏ ਦਾ ਆਪਰੇਸ਼ਨ ਦਾ ਇਲਾ- ਅ, ਖਰਚਾ ਵੀ ਬਚਾ ਦਿੰਦਾ ਹੈ ਤੇ ਤੁਹਾਡੇ ਸਰੀਰ ਨੂੰ ਤੰਦਰੁਸਤ ਵੀ ਰੱਖਦਾ ਹੈ। ਅੱਜ ਵਰਲਡ ਫਿਜ਼ੀਓਥੈਰੇਪਿਸਟ ਡੇ ਹੈ ਤੇ ਅਸੀਂ ਅੰਮ੍ਰਿਤਸਰ ਦੇ ਜਾਣੇ ਮਾਨੇ ਡਾਕਟਰ ਹਰਪ੍ਰੀਤ ਸਿੰਘ ਬਾਵਾ ਜੀ ਨਾਲ ਮਿਲਦੇ ਹਾਂ, ਜੋ ਕਿ ਫਿਜ਼ੀਓਥੈਰੇਪੀ ਦੇ ਵਿੱਚ ਬੜਾ ਵੱਡਾ ਨਾਮ ਬਣਾ ਚੁੱਕੇ ਆ ਤੇ ਇਹਨਾਂ ਦੇ ਨਾਮ ਨਾਲ ਅੱਜ ਫਿਜ਼ੀਓਥੈਰੇਪੀ ਦੀਆਂ ਮਿਸਾਲਾਂ ਵੀ ਦਿੱਤੀਆਂ ਜਾ ਰਹੀਆਂ। ਤੇ ਸਵਾਗਤ ਹੈ ਸਰ ਤੁਹਾਡਾ Live Bharat ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਜੀ ਤੁਹਾਨੂੰ ਬਹੁਤ ਬਹੁਤ ਵਧਾਈ, ਅੱਜ World Physiotherapist Day ਹੈ।
ਬਹੁਤ ਬਹੁਤ ਮੁਬਾਰਕਾਂ, ਅੱਜ World Physiotherapy Day ਹੈ। ਸਭ ਤੋਂ ਪਹਿਲਾਂ ਅ, ਮੇਰਾ ਨਾਮ ਡਾਕਟਰ ਹਰਪ੍ਰੀਤ ਸਿੰਘ ਬਾਵਾ ਹੈ। ਮੈਂ I A P, Indian Association of Physiotherapist, Punjab branch ਵੱਲੋਂ ਪ੍ਰੈਜ਼ੀਡੈਂਟ ਹਾਂ ਔਰ ਮੈਂ ਆਪਣੇ ਸਾਰੇ ਕੁਲੀਗਸ, ਆਪਣੇ ਸੀਨੀਅਰਸ, ਆਪਣੇ ਮੈਂਟਰਸ ਔਰ ਆਪਣੇ ਜੂਨੀਅਰਸ ਨੂੰ ਵਧਾਈ ਦੇਣਾ ਚਾਹੁੰਦਾ ਅੱਜ ਦੇ ਇੱਕ ਸ਼ੁਭ ਦਿਨ ਤੇ ਔਰ ਅ, ਸਾਰਿਆਂ ਨੂੰ ਇਹ ਕਹਿਣਾ ਕਿ ਅ, ਖੂਬ ਵਧੋ ਫੁੱਲੋ, ਵਧੀਆ ਕੰਮ ਕਰੋ।
ਤੇ ਜਿਵੇਂ ਵਰਲਡ ਫਿਜ਼ੀਓਥੈਰੇਪਿਸਟ ਹੈ, ਫਿਜ਼ੀਓਥੈਰੇਪੀ ਇੱਕ ਇਸ ਤਰ੍ਹਾਂ ਦਾ ਟ੍ਰੀਟਮੈਂਟ ਦਾ ਇੱਕ ਸਾਧਨ ਹੈ ਜਿਹੜਾ ਕਿ ਇਨਸਾਨ ਨੂੰ ਅ, ਸਰੀਰ ਦੇ ਵਿੱਚ ਚੀਰਾ ਫਾੜਾ ਕਰਨ ਤੋਂ ਵੀ ਬਚਾ ਦਿੰਦਾ ਹੈ ਤੇ ਦਰੁਸਤ ਵੀ ਕਰ ਦਿੰਦਾ, ਉਹਨਾਂ ਦੀ ਪੋਜੀਸ਼ਨ ਜਿਹੜੀ ਹੈ ਬੋਨਸ ਦੀ, ਉਹ ਸਹੀ ਕਰ ਦਿੰਦਾ ਹੈ। ਇਹਦੀ ਅਵੇਅਰਨੈਸ ਜਿਹੜੀ ਹੈ ਅੱਜ ਲੋਕਾਂ ਦੇ ਵਿੱਚ ਉਹ ਚਲੋ ਪਹਿਲੇ ਨਾਲੋਂ ਤਾਂ ਹੋ ਰਹੀ ਹੈ, ਲੇਕਿਨ ਉਸ ਤਰੀਕੇ ਨਾਲ ਨਹੀਂ ਹੈਗੀ ਜਿਹੜੀ ਹੋਣੀ ਚਾਹੀਦੀ ਹੈ।
ਬਿਲਕੁਲ ਸਰ, ਬਿਲਕੁਲ। ਤੁਸੀਂ ਬੜਾ ਅੱਛਾ ਕੁਐਸਚਨ ਕਿਹਾ ਕਿ ਅ, ਲੋਕਾਂ ਨੂੰ ਕੀ ਹੈ ਕਿ ਜਿਹੜਾ ਦੋ ਐਕਸਰਸਾਈਜ਼ਾਂ ਸਿੱਖ ਜਾਂਦਾ, ਉਹਨਾਂ ਨੂੰ ਲੱਗਦਾ ਕਿ ਫਿਜ਼ੀਓਥੈਰੇਪਿਸਟ ਹੀ ਹੈ, ਪਰ ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਹੈ ਕੀ ਕਿ ਬੇਸਿਕਲੀ ਇੱਕ ਬੜਾ ਨੋਬਲ ਪ੍ਰੋਫੈਸ਼ਨ ਹੈ। ਇਹ ਸਾਢੇ ਚਾਰ ਸਾਲ ਦੀ ਬੈਚਲਰ ਆਫ ਫਿਜ਼ੀਓਥੈਰੇਪੀ ਡਿਗਰੀ ਹੈ। ਉਸ ਤੋਂ ਬਾਅਦ ਮਾਸਟਰ ਆਫ ਫਿਜ਼ੀਓਥੈਰੇਪੀ, ਉਹ ਅਲੱਗ-ਅਲੱਗ ਸਟਰੀਮ ਚ, ਜਿਵੇਂ ਨਿਊਰੋਲੋਜੀ ਚ ਹੈ, ਆਰਥੋਪੈਡਿਕਸ ਹੈ, ਪੀਡੀਆਟ੍ਰਿਕਸ ਹੈ, ਗਾਇਨੋਕੋਲੋਜੀ ਚ ਹੈ, ਸਪੋਰਟਸ ਹੈ। ਇਹ ਸਾਰੀ ਸਟਰੀਮ ਚ ਦੋ ਦੋ ਸਾਲ ਲਾ ਕੇ ਫਿਰ ਤਕਰੀਬਨ ਸੱਤ ਸਾਲ ਲਾ ਕੇ ਆਪਾਂ ਬਾਹਰ ਨਿਕਲਦੇ ਹਾਂ ਤੇ ਲੱਖਾਂ ਰੁਪਇਆ ਖਰਚ ਕਰੀਦੇ ਆ। ਦੇਖੋ, ਹਰ ਸਾਲ ਦੀ ਫੀਸ ਵੀ ਲੱਖਾਂ 'ਚ ਹੀ ਜਾਂਦੀ ਹੈ, ਪੜ੍ਹਾਈਆਂ ਦੀ ਫੀਸ ਵੀ, ਔਰ ਟਾਈਮ ਤੁਸੀਂ ਸੱਤ ਸਾਲ ਆਪਣੀ ਜ਼ਿੰਦਗੀ ਦੇ ਡਿਵੋਟ ਕਰ ਦਿੰਦੇ ਹੋ ਪ੍ਰੋਫੈਸ਼ਨ ਲਈ। ਤੇ ਇੱਕ ਜਗ੍ਹਾ ਤੇ ਕੀ ਹੈ ਕਿ ਕੋਈ ਆਮ ਡਾਕਟਰ ਜਿਹੜੇ ਨੇ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਉਹ ਆਪਣੇ ਥੱਲੇ ਬੰਦੇ ਰੱਖ ਕੇ ਉਹਨਾਂ ਨੂੰ ਦੋ ਕੁ ਐਕਸਰਸਾਈਜ਼ਾਂ ਸਿਖਾ ਕੇ ਮਰੀਜ਼ਾਂ ਦੇ ਘਰ ਭੇਜ ਦਿੰਦੇ ਨੇ, ਜਾਂ ਕਈ ਆਪਣੇ ਆਪ ਨੂੰ ਫਿਜ਼ੀਓਥੈਰੇਪਿਸਟ ਕਹਿ ਕੇ ਲੋਕਾਂ ਦੇ ਘਰ ਜਾ ਕੇ ਤੇ ਪੈਸੇ ਕਮਾ ਰਹੇ ਨੇ।
ਕੁਛ ਤੇ ਮਾਲਸ਼ੀਆ ਵੀ ਫਿਜ਼ੀਓਥੈਰੇਪਿਸਟ ਬਣ ਗਏ ਜੀ ਅੱਜ ਦੇ ਟਾਈਮ ਤੇ।
ਬਿਲਕੁਲ ਸਰ, ਬਿਲਕੁਲ। ਉਹ ਵੀ ਆਪਣੇ ਆਪ ਨੂੰ ਇਹ ਕਹਿੰਦੇ ਕਿ ਅਸੀਂ ਫਿਜ਼ੀਓਥੈਰੇਪਿਸਟ ਹੀ ਹਾਂ, ਜਦ ਕਿ ਮੈਂ ਇਹੋ ਚੀਜ਼ ਅਵੇਅਰ ਲੈ ਕੇ ਅਹ ਲੈ ਕੇ ਆਉਣਾ ਚਾਹੁੰਦਾ, ਸਾਰਿਆਂ 'ਚ ਅਵੇਅਰਨੈਸ ਲੈ ਕੇ ਆਉਣਾ ਚਾਹੁੰਦਾ ਕਿ ਇਹ ਚੰਗੇ ਇੰਸਟੀਚਿਊਟ ਦੇ ਵਿੱਚੋਂ, ਚੰਗੀ ਯੂਨੀਵਰਸਿਟੀ ਦੇ ਵਿੱਚੋਂ ਪਲੱਸ ਟੂ ਮੈਡੀਕਲ ਕਰਨ ਤੋਂ ਬਾਅਦ, ਇੱਕ ਐਂਟਰੈਂਸ ਐਗਜ਼ਾਮ ਕਲੀਅਰ ਕਰਨ ਤੋਂ ਬਾਅਦ, ਸਾਢੇ ਚਾਰ ਸਾਲ ਦੀ ਡਿਗਰੀ ਪਲੱਸ ਦੋ ਸਾਲ ਦੀ ਮਾਸਟਰ ਡਿਗਰੀ, ਕਈ ਲੋਕਾਂ ਨੇ ਡੀ ਪ੍ਰੋਗਰਾਮ ਵੀ ਕੀਤੇ ਨੇ।
ਯਾਨੀ ਕਿ ਜਿਸ ਤਰ੍ਹਾਂ ਇੱਕ ਸਰਜਨ ਦੀ ਪੜ੍ਹਾਈ ਹੁੰਦੀ ਹੈ, ਉਸੇ ਤਰ੍ਹਾਂ ਇੱਕ ਫਿਜ਼ੀਓਥੈਰੇਪਿਸਟ ਦੀ ਵੀ ਪੜ੍ਹਾਈ ਹੁੰਦੀ ਹੈ। ਉਹਨੂੰ ਵੀ ਸਕਿੱਲ ਜਿਹੜਾ ਆਪਣੀ ਨੌਲੇਜ ਜਿਹੜੀ ਡਿਵੈਲਪ ਕਰਨੀ ਪੈਂਦੀ ਹੈ।
ਬਿਲਕੁਲ ਸਰ, ਜਿਵੇਂ ਐਮਬੀਬੀਐਸ ਹੈ, ਐਮਬੀਬੀਐਸ ਵਾਲੇ ਆਪਣੇ ਸਬਜੈਕਟ ਪੜ੍ਹਦੇ ਨੇ, ਅਸੀਂ ਤਕਰੀਬਨ ਸੇਮ ਸਬਜੈਕਟ ਪੜ੍ਹਦੇ ਆ, ਉਹਦੇ ਨਾਲ ਆਪਣੇ ਫਿਜ਼ੀਓਥੈਰੇਪੀ ਦੇ ਸਬਜੈਕਟ ਵੀ ਪੜ੍ਹਦੇ ਆ।
ਉਹਦੇ ਨਾਲ ਨਾਲ ਅਸੀਂ ਫਿਜ਼ੀਓਥੈਰੇਪੀ ਦੇ ਸਬਜੈਕਟ ਵੀ ਪੜ੍ਹੀਦੇ ਨੇ। ਸਾਡੀ ਜਿਹੜਾ ਪ੍ਰੋਫੈਸ਼ਨ 'ਚ ਜਿਹੜੀ ਸਾਡੀ ਪੜ੍ਹਾਈ ਹੈ, ਉਹ ਵੀ ਬੜੀ ਵਾਸਟ ਹੈ, ਬੜੀ ਅਸੀਂ ਡੀਪਲੀ ਜਾ ਕੇ ਪੜ੍ਹਦੇ ਹਾਂ।
ਯਾਨੀ ਕਿ ਤੁਹਾਨੂੰ ਡਬਲ ਨੌਲੇਜ ਗੇਨ ਕਰਨੀ ਪੈਂਦੀ ਹੈ, ਮੈਡੀਸਿਨ ਦੇ ਨਾਲ ਨਾਲ ਬੋਨਸ ਦੀ ਵੀ, ਸਟਰਕਚਰ ਦੀ ਵੀ।
ਦੇਖੋ, ਅਨੈਟਮੀ ਸਾਨੂੰ ਸਭ ਤੋਂ ਪਹਿਲਾਂ ਜ਼ਰੂਰੀ ਹੈ, ਬਾਕੀ ਆਰਥੋਪੈਡਿਕ ਸਾਡੇ ਲਈ ਬਹੁਤ ਜ਼ਰੂਰੀ ਹੈ। ਲੇਕਿਨ ਤਕਰੀਬਨ ਜਿੰਨੇ ਅਸੀਂ ਸਬਜੈਕਟ ਪੜ੍ਹਦੇ ਹਾਂ, ਸਾਡੇ ਫਿਜ਼ੀਓ ਸਾਰੇ ਉਹਨੂੰ ਵਾਸਟਲੀ ਜਿਹੜੇ ਨੇ ਉਹ ਟ੍ਰੇਨ ਕਰਦੇ ਨੇ।
ਤੇ ਗੱਲ ਕਰੀਏ ਕਿ ਕਿਹੜੀ ਕਿਹੜੀ ਚੀਜ਼ਾਂ ਦਾ ਇਲਾਜ ਜਿਹੜਾ ਫਿਜ਼ੀਓਥੈਰੇਪਿਸਟ ਤੇ ਹੋ ਜਾਂਦਾ ਹੈ?
ਸਰ, ਬਹੁਤ ਸਾਰੀਆਂ ਬਿਮਾਰੀਆਂ ਨੇ, ਇੱਦਾਂ ਆਪਾਂ ਨਾਮ ਲਵਾਂਗੇ ਤੇ ਆਪਾਂ ਐਕਸਪਲੇਨ ਨਹੀਂ ਕਰ ਪਾਵਾਂਗੇ ਪ੍ਰੋਪਰ, ਪਰ ਲਾਈਕ ਛੋਟੀ ਜਿਹੀ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਵੇਂ ਸਟ੍ਰੋਕ ਪੇਸ਼ੈਂਟ ਹੈ, ਪਾਰਕਿੰਸਨਿਜ਼ਮ ਹੈ, ਸਰਬਰਲ ਪਾਲਸੀ ਹੈ, ਮਲਟੀਪਲ ਸਕਲੈਰੋਸਿਸ ਹੈ, ਫਿਰ ਤੁਸੀਂ ਪੀਆਈਵੀਡੀ ਡਿਸਕ ਪ੍ਰੋਲੈਪਸ ਲਾ ਲਓ, ਲੰਬਰ ਸਪਾਈਨ ਦੀ ਕੋਈ ਪ੍ਰੋਬਲਮ ਲਾ ਲਓ, ਲਿਸਥੈਸਿਸ ਲਗਾ ਲਓ, ਸਪੌਂਡਲੋਸਿਸ ਲਗਾ ਲਓ, ਆਸਟੀਓਆਰਥਰਾਈਟਿਸ ਲਾ ਲਓ, ਏਵੀਐਨ ਲਗਾ ਲਓ, ਏਵੈਸਕੂਲਰ ਨੈਕਰੋਸਿਸ ਲਗਾ ਲਓ, ਤੁਸੀਂ ਸਰਵਾਈਕਲ ਦੀ ਪ੍ਰੋਬਲਮ ਲਾ ਲਓ, ਗੋਡਿਆਂ ਦੀ ਪ੍ਰੋਬਲਮ ਲਾ ਲਓ, ਲਿਗਾਮੈਂਟ ਇੰਜਰੀਜ਼ ਲਗਾ ਲਓ, ਟੈਂਡਨਾਈਟਿਸ ਲਗਾ ਲਓ, ਧਾਗਾ ਟੁੱਟ ਜਾਂਦਾ ਗਿਆ ਦਾ, ਸਭ ਚੀਜ਼ਾਂ 'ਚ ਫਿਜ਼ੀਓਥੈਰੇਪਿਸਟ ਦਾ ਬਹੁਤ ਅੱਛਾ ਰੋਲ ਹੈ। ਈਵਨ ਸਪੋਰਟਸ ਇੰਜਰੀਜ਼ ਤੁਸੀਂ ਲਗਾਓ, ਜਿੰਨੇ ਸਪੋਰਟਸ ਦੇ ਪਲੇਅਰ ਨੇ ਤੇ ਜਿਹੜੇ ਉਹਨਾਂ ਨੂੰ ਕੋਈ ਇੰਜਰੀ ਹੁੰਦੀ ਹੈ, ਸਭ ਤੋਂ ਪਹਿਲਾਂ ਜਿਹੜਾ ਇਲਾਜ ਹੈ ਉਹ ਫਿਜ਼ੀਓਥੈਰੇਪਿਸਟ ਹੀ ਚੱਲਦਾ ਹੈ।
ਯਾਨੀ ਕਿ ਸਰੀਰ ਦੇ ਢਾਂਚੇ ਯਾਨੀ ਕਿ ਸਰੀਰ ਦੇ ਢਾਂਚੇ ਦੇ ਵਿੱਚ ਜੇ ਮਾਸਪੇਸ਼ੀਆਂ, ਹੱਡੀਆਂ, ਜੇ ਨਾੜਾਂ ਹੈਗੀਆਂ, ਇਹਨਾਂ ਤਿੰਨਾਂ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਤਾਂ ਫਿਜ਼ੀਓਥੈਰੇਪਿਸਟ ਉਹਨੂੰ ਠੀਕ ਕਰ ਸਕਦਾ ਹੈ।
ਬਿਲਕੁਲ ਠੀਕ ਕਰ ਸਕਦਾ, ਔਰ ਚੰਗਾ ਫਿਜ਼ੀਓਥੈਰੇਪਿਸਟ ਜੇ ਵਾਕਈ ਉਹਨੇ ਡਿਗਰੀ ਕੀਤੀ ਹੈ। ਸਭ ਤੋਂ ਪਹਿਲਾਂ ਤੇ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਕਿ ਉਹਨੇ ਉਹ ਕੈਪੇਬਲ ਹੈ, ਉਹਨੇ ਡਿਗਰੀ ਕੀਤੀ ਤੇ ਉਹ ਉਹਦੇ ਕੋਲ ਵਾਕਈ ਕਿਸੇ ਇੰਸਟੀਚਿਊਟ ਤੋਂ ਜਾਂ ਯੂਨੀਵਰਸਿਟੀ ਤੋਂ ਪ੍ਰੋਪਰ ਰੈਕੋਗਨਾਈਜ਼ ਯੂਨੀਵਰਸਿਟੀ ਹੈ ਜਾਂ ਨਹੀਂ, ਇਹ ਚੀਜ਼ਾਂ ਦਾ ਧਿਆਨ ਦੇਣਾ।
ਤੁਹਾਡੀਆਂ ਵੈਸੇ ਵੀ ਕਈ ਇੰਟਰਵਿਊ ਕੀਤੀਆਂ ਤੇ ਕਈ ਇਹੀ ਦੇਖੇ ਵੀ ਹੈ ਤੁਹਾਡੇ ਕੇਸਿਸ ਕਿ ਵੱਡੇ ਵੱਡੇ ਆਪਰੇਸ਼ਨ, ਜਿਨ੍ਹਾਂ ਨੂੰ ਪੂਰੇ ਸ਼ਹਿਰ ਦੇ ਡਾਕਟਰਾਂ ਨੇ ਆਪਰੇਸ਼ਨ ਸਰਜਰੀ ਰਿਕਮੈਂਡ ਕੀਤੀ ਆ, ਉਹ ਤੁਹਾਡੇ ਕੋਲ ਆਉਂਦੇ, ਪੰਦਰਾਂ ਦਿਨਾਂ 'ਚ ਠੀਕ ਹੋ ਜਾਂਦੇ ਆ। ਇਸ ਤਰ੍ਹਾਂ ਦੇ ਕਈ ਐਗਜ਼ਾਮਪਲਾਂ ਵੀ ਹੋਈਆਂ।
ਇਹ ਸਭ ਇਹ ਸਭ ਵਾਹਿਗੁਰੂ ਦੀ ਕਿਰਪਾ, ਅਸੀਂ ਕੋਸ਼ਿਸ਼ ਕਰਦੇ ਹਾਂ, ਮਿਹਨਤ ਕਰਦੇ ਹਾਂ ਕਿ ਪਰਮਾਤਮਾ ਕਿਰਪਾ ਕਰਦਾ।
ਇਸ ਤਰ੍ਹਾਂ ਦੇ ਕਿੰਨੇ ਕੁ ਕੇਸ ਹੋਣੇ ਆ ਤਾਂ ਆਪਣੇ ਐਕਸਪੀਰੀਅੰਸ 'ਚ?
ਬਹੁਤ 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 ਗਿਣਤੀ ਨਹੀਂ, ਬਹੁਤ।
ਚਲੋ, ਬਾਕੀ ਜਾਂਦੇ ਜਾਂਦੇ ਇੱਕ ਲਾਸਟ ਮੈਸੇਜ, ਜਿਹੜੇ ਆਮ ਲੋਕਾਂ ਲਈ, ਜਿਹੜੇ ਕਿ ਫਿਜ਼ੀਓਥੈਰੇਪੀ ਮਾਲਸ਼ੀ ਨੂੰ ਵੀ ਫਿਜ਼ੀਓਥੈਰੇਪੀ ਸਮਝਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਪਛਾਣ ਕਿਵੇਂ ਕੀਤੀ ਜਾ ਸਕੇ ਕਿ ਐਕਚੁਅਲ 'ਚ ਫਿਜ਼ੀਓਥੈਰੇਪਿਸਟ ਹੁੰਦਾ ਕੀ ਹੈ ਤੇ ਹੈ ਕੀ, ਹੋਣਾ ਕੀ ਚਾਹੀਦਾ?
ਹੂੰ। ਦੇਖੋ ਸਰ, ਅ, ਸਭ ਤੋਂ ਪਹਿਲਾਂ ਤੇ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅ, ਜਿਹੜੇ ਆਪਾਂ ਘਰਾਂ ਦੇ ਵਿੱਚ ਮਸ਼ੀਨਾਂ ਲਵਾਈ ਜਾਂਦੇ ਕਿਸੇ ਅ, ਆਮ ਇਨਸਾਨ ਕੋਲ, ਜਿਹਨੂੰ ਆਪਾਂ ਕੁਐਕਸ ਕਹਿ ਦਿੰਦੇ ਆ, ਜਿਹੜੇ ਫੇਕ ਫਿਜ਼ੀਓਥੈਰੇਪਿਸਟ ਹੈ, ਜਿਹੜੇ ਤੁਹਾਡੇ ਕੋਲ ਚਾਰ ਚਾਰ ਪੰਜ ਪੰਜ ਛੇ ਛੇ ਹਜ਼ਾਰ ਰੁਪਇਆ ਲੈ ਕੇ ਘਰ ਆ ਕੇ ਥੈਰੇਪਿਸਟ ਕਰ ਦਿੰਦੇ ਨੇ, ਪਹਿਲਾਂ ਤੁਸੀਂ ਉਹਨਾਂ ਨੂੰ ਰੈਕੋਗਨਾਈਜ਼ ਕਰੋ ਕਿ ਕਿਸੇ ਬੰਦੇ ਨੇ ਡਿਗਰੀ ਕੀਤੀ ਹੈ ਜਾਂ ਨਹੀਂ ਕੀਤੀ, ਕਿਉਂਕਿ ਆਪਣੇ ਸਰੀਰ ਨਾਲ ਖਿਲਵਾੜ ਨਾ ਕਰੋ। ਕਿਉਂਕਿ ਇਹਦੇ ਵਿੱਚ ਕੀ ਹੈ ਕਿ ਜਿਹੜੀ ਵੀ ਕੋਈ ਡਿਜ਼ੀਜ਼ ਹੈ, ਡਿਸਆਰਡਰ ਹੈ, ਉਹਦੇ ਹਿਸਾਬ ਨਾਲ ਹੀ ਐਕਸਰਸਾਈਜ਼ ਬਣਦੀ ਹੈ। ਇਹ ਨਹੀਂ ਕਿ ਜਿਹੜੀ ਮਰਜ਼ੀ ਲ- ਲੱਤਾਂ ਬਾਹਾਂ ਜਿਵੇਂ ਮਰਜ਼ੀ ਲਾਤੀਆਂ ਤੇ ਪੇਸ਼ੈਂਟ ਠੀਕ ਹੋ ਜਾਏਗਾ। ਜਿਹੜਾ ਕੰਮ ਚੰਗੇ ਫਿਜ਼ੀਓਥੈਰੇਪਿਸਟ ਨੇ ਤੁਹਾਨੂੰ ਪੰਦਰਾਂ ਦਿਨ ਚ ਕਰ ਦੇਣਾ, ਉਹ ਆਮ ਬੰਦਾ ਤੁਹਾਨੂੰ ਛੇ ਮਹੀਨਿਆਂ ਚ ਵੀ ਨਹੀਂ ਕਰ ਸਕਦਾ। ਤੇ ਦੂਸਰੀ ਗੱਲ, ਜਿਹੜੀਆਂ ਮਸ਼ੀਨਾਂ ਨੇ ਉਹਦੀਆਂ ਵੀ ਕਈ ਇੰਡੀਕੇਸ਼ਨਸ, ਕੰਟਰਾ ਇੰਡੀਕੇਸ਼ਨ ਹੈ, ਕਿਹੜੀ ਕੰਡੀਸ਼ਨ 'ਚ ਲਾਣੀ ਹੈ ਜਾਂ ਕਿਹੜੀ ਕੰਡੀਸ਼ਨ 'ਚ ਨਹੀਂ ਲਾਣੀ। ਇਹ ਨਾ ਹੋਵੇ ਕਿ ਆਪਾਂ ਆਪਣੀ ਪ੍ਰੋਬਲਮ ਨੂੰ ਠੀਕ ਕਰਦੇ ਕਰਦੇ ਆਪਾਂ ਹੋਰ ਨੁਕਸਾਨ ਕਰ ਲਈਏ। ਸੋ ਕਾਈਂਡਲੀ ਕਦੀ ਵੀ ਆਪਣਾ ਟ੍ਰੀਟਮੈਂਟ ਕਰਾਓ ਤੇ ਚੰਗੇ ਫਿਜ਼ੀਓਥੈਰੇਪਿਸਟ ਕੋਲ ਹੀ ਕਰਾਓ।
ਤੇ ਬਹੁਤ ਵੱਡੀ ਗੱਲ ਕੀਤੀ ਹੈ ਕਿ ਚੰਗੇ ਫਿਜ਼ੀਓਥੈਰੇਪਿਸਟ ਤੋਂ, ਕਿਉਂਕਿ ਸਰੀਰ ਤੁਹਾਡਾ ਇਸ ਇਸ ਤਰ੍ਹਾਂ ਦਾ ਹੈ ਸਾਥੀ ਜੋ ਐਂਡ ਤੱਕ ਤੁਹਾਡੇ ਨਾਲ ਚੱਲਣਾ, ਤੇ ਇਹਦੇ ਨਾਲ ਖਿਲਵਾੜ ਨਾ ਕਰੋ। ਰਿਸਕ ਤੁਸੀਂ ਕਿਤੇ ਵੀ ਲੈ ਸਕਦੇ ਹੋ, ਪਰ ਆਪਣੀ ਬਾਡੀ ਦੇ ਨਾਲ ਨਹੀਂ ਲੈ ਸਕਦੇ। ਇਸ ਕਰਕੇ ਆਪਣੇ ਸਰੀਰ ਦੀ ਜਿਹੜੀ ਹੈ ਉਹ ਇਲਾਜ ਜਿਹੜਾ ਇੱਕ ਫਿਜ਼ੀਓਥੈਰੇਪਿਸਟ ਜਿਹੜਾ ਰਜਿਸਟਰਡ ਹੈ, ਜਿਹੜਾ ਐਜੂਕੇਟਿਡ ਹੈ, ਅ, ਉਸ ਤੋਂ ਹੀ ਕਰਾਉਣਾ ਚਾਹੀਦਾ, ਨਾ ਕਿ ਇੱਕ ਕਿਸੇ ਵੀ ਆਮ ਮਾਲਸ਼ੀ ਕੋਲ ਜਾ ਕੇ ਆਪਣੀ ਹੱਡੀਆਂ ਦਾ ਇਲਾਜ ਕਰਾਉਣਾ ਸ਼ੁਰੂ ਕਰ ਦਈਏ। ਖਾਮਿਆਜ਼ਾ ਤੁਹਾਨੂੰ ਭੁਗਤਣਾ ਪੈ ਸਕਦਾ। ਇਸ ਤਰ੍ਹਾਂ ਦੇ ਹਜ਼ਾਰਾਂ ਐਗਜ਼ਾਮਪਲਾਂ ਤੁਹਾਨੂੰ।